ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਪੰਜਾਬ ਪੁਲਿਸ ਦੀਆਂ ਤਨਖਾਹਾਂ ਨੇ ਉਹ ਪਹਿਲਾਂ HDFC ਰਾਹੀਂ ਕਰ ਲਈਆਂ HDFC ਨਾਲ ਗੱਲ ਕਰ ਲਈ ਵੀ ਜੇ ਪੰਜਾਬ ਪੁਲਿਸ ਦਾ ਕੋਈ ਨੌਜਵਾਨ ਡਿਊਟੀ ਦੌਰਾਨ ਰੱਬ ਨਾ ਕਰੇ ਸ਼ਹੀਦ ਹੋ ਜਾਂਦਾ ਹੈ ਤਾਂ ਉਹਨਾਂ 1 ਕਰੋੜ ਰੁਪਏ ਕਾਰਪੋਰੇਸ਼ਨ ਬੈਂਕ ਜਿਹੜੀ HDFC ਦਿੰਦੀ ਹੈ ਉਹਦੇ ਪਰਿਵਾਰ ਨੂੰ 1 ਕਰੋੜ ਰੁਪਏ ਗਵਰਨਮੈਂਟ ਦਿੰਦੀ ਹੈ 2 ਕਰੋੜ ਹੋ ਗਏ ਆਹੀ ਕੰਮ ਕਾਰਪੋਰੇਟ ਬੈਂਕ ਵੀ ਕਰ ਸਕਦੀ ਹੈ ਕਿ 1 ਕਰੋੜ ਰੁਪਿਆ ਬੈਂਕ ਵੱਲੋਂ 1 ਕਰੋੜ ਰੁਪਿਆ ਸਰਕਾਰ ਵੱਲੋਂ ਤੇ ਜੇ ਉਹਨਾਂ ਨੇ ਇਹ ਤਰਗਾਹਾਂ ਆਪਾਂ ਕਾਰਪੋਰੇਟ ਵਿੱਚ ਦੀ ਕਰ ਲਈਏ ਕਿੰਨੇ 80000 ਤੋਂ ਵੱਧ ਪੁਲਿਸ ਵਾਲੇ ਦੀ ਨਫਰੀ ਹੈ ਕਿੰਨੇ ਕਿੰਨੇ ਕਰੋੜਾਂ ਰੁਪਿਆ ਹੋ ਗਏ ਜੀ ਜਿਹੜਾ ਕਾਰਪੋਰੇਟ ਬੈਂਕ ਚ ਆਊਗਾ ਤੇ ਉਹ ਕਿੰਨਾ ਕਰੋੜ ਜਦੋਂ ਬੈਂਕ ਦਾ ਲਿਕਿਡ ਮਨੀ ਵਧੂਗੀ ਤਾਂ ਬੈਂਕ ਦਾ ਜਿਹੜਾ ਸ਼ੇਅਰ ਕਿੰਨਾ ਉੱਪਰ ਜਾਊਗਾ ਬੈਂਕ ਉੱਪਰ ਹੋ ਜੂਗੀ ਤਾਂ ਤੁਹਾਨੂੰ ਅਸੀਂ 3% ਦੀ بجائے 3.5% ਕਰ ਦਾਂਗੇ ਕਰਜ਼ੇ ਦਾ ਰੇਟ ਹੋਰ ਘਟ ਜੂਗਾ ਆਪਾਂ ਨੂੰ ਕਿਸੇ ਨਾ ਕਿਸੇ ਪਾਸੋਂ ਫਾਇਦਾ ਹੀ ਹੋਊਗਾ ਇਹ ਗੱਲਾਂ ਬਹਿ ਕੇ ਕਰਨ ਵਾਲੀਆਂ ਚਲੋ ਬੈਠੇ ਹੀ ਆ ਹੁਣ ਚਲੋ ਐਸ ਤਰ੍ਹਾਂ ਇਹੋ ਜਿਹੇ ਫੰਕਸ਼ਨਾਂ 'ਚ ਇਹੋ ਜਿਹੇ ਗੱਲਾਂ ਕਰਨ ਵਾਲੀਆਂ ਨਹੀਂ ਤਾਂ ਇਹਨਾਂ ਨੇ ਤਾਂ ਹੁਣ ਤੱਕ ਕੀ ਕੀਤਾ ਸੁਖਵੀਰਵਾਲ ਦੇ ਚਾਰ ਇੱਧਰ ਖੜੇ ਜਥੇਦਾਰ ਚਾਰ ਇੱਧਰ ਖੜੇ ਦੋ ਮੰਗਰ ਖੜੇ ਲੰਬੇ ਉਹਨਾਂ ਨੇ ਇਹ ਦੇਖਣਾ ਨਹੀਂ ਵੀ ਕਹਿੰਦਾ ਕੀ ਹੈ ਉਹਨ ਤਾਂ ਇਹੀ ਦੇਖਣਾ ਹੈ ਵੀ ਸਾਹ ਕਿੱਥੇ ਜ ਲੈ ਲੈਂਦਾ ਜਕਾਰਾ ਛੱਡਾਂਗੇ ਕਈ ਵਾਰੀ ਜਕਾਰੇ ਵਾਲੀ ਜਗ੍ਹਾ ਵੀ ਨਹੀਂ ਹੁੰਦੀ ਚੱਕ ਦਿੰਦੇ ਆ ਬੋਲ ਸੋਨ ਜਗ੍ਹਾ ਜਕਾਰੇ ਵਾਲੀ ਹੁੰਦੀ